ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Arvind Kejriwal ਦੀ ਤਰਫੋਂ ਅੱਜ ਆਪਣੇ ਅਸਤੀਫੇ ਦਾ ਐਲਾਨ ਕਰ ਦਿੱਤਾ ਗਿਆ। ਜਿਸ ਢੰਗ ਦੇ ਨਾਲ ਉਹਨਾਂ ਨੂੰ ਬੇਲ ਮਿਲੀ ਸੀ, ਉਸ ਬੇਲ ਤੋਂ ਬਾਅਦ ਵੱਡੇ ਸਵਾਲ ਵਿਰੋਧੀ ਧਿਰ ਜਿਹੜੀ ਹੈ ਉਹ ਖੜੇ ਕਰਦੇ ਹੋਏ ਨਜ਼ਰ ਆਈ ਸੀ। ਜਿਸ ਢੰਗ ਦੇ ਨਾਲ ਬੇਲ ਮੁੱਖ ਮੰਤਰੀ ਤੱਕ Arvind Kejriwal ਨੂੰ ਕਹਿਣਾ ਬੀਜੇਪੀ ਨੇ ਸ਼ੁਰੂ ਕਰਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਲਿੱਤਾ ਕਿ ਅਸਤੀਫਾ ਦੇਣਗੇ ਔਰ ਜਦੋਂ ਤੱਕ ਜਨਤਾ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਨਿਰਦੋਸ਼ ਸਾਬਿਤ ਨਹੀਂ ਕੀਤਾ ਜਾਂਦਾ, ਤਦ ਤੱਕ ਮੁੱਖ ਮੰਤਰੀ ਦਾ ਅਹੁਦਾ ਵੀ ਨਹੀਂ ਲੈਣਗੇ। Anmol Gagan Maan ਕੈਬਨਿਟ ਮਿਨਿਸਟਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੈਮ, ਕਿਸ ਤਰ੍ਹਾਂ ਦੇਖਦੇ ਹੋ, Arvind Kejriwal ਨੇ ਫੈਸਲਾ ਲਿਆ ਕਿ ਹੁਣ ਉਹ ਮੁੱਖ ਮੰਤਰੀ ਦਾ ਅਹੁਦਾ ਤਾਂ ਹੀ ਲੈਣਗੇ ਜਦੋਂ ਜਨਤਾ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਪਾਕ ਸਾਫ਼ ਜਨਤਾ ਜਿਹੜੀ ਹੈ ਉਹ ਠਹਿਰਾਉਂਦੀ ਨਜ਼ਰ ਆਊਗੀ?
ਦੇਖੋ, ਇੱਕ ਦੇਸ਼ ਦੇ ਰਾਜਧਾਨੀ ਦੇ ਮੁੱਖ ਮੰਤਰੀ ਦੁਆਰਾ ਇਹ ਫੈਸਲਾ ਲੈ ਲੈਣਾ ਕਿ ਮੈਂ ਲੋਕਾਂ ਦੀ ਅਦਾਲਤ ਵਿੱਚ ਹੁਣ ਅਗਨੀ ਪ੍ਰੀਖਿਆ ਦੇਣੀ ਹੈ, ਮੈਂ ਦੋ ਦਿਨ ਬਾਅਦ ਅਸਤੀਫਾ ਦੇ ਰਿਹਾ ਹਾਂ।
ਜੀ,
ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਤੇ ਮੈਨੂੰ ਜ਼ਮਾਨਤ ਦੇ ਦਿੱਤੀ ਹੈ, ਅਤੇ ਹੁਣ ਇੱਕ ਲੋਕਾਂ ਦੀ ਅਦਾਲਤ ਜਿਹੜੀ ਰੱਬ ਦੀ ਅਦਾਲਤ ਹੁੰਦੀ ਹੈ, ਉਹਦੇ ਵਿੱਚ ਵੀ ਮੈਨੂੰ ਇਹ ਲੋਕ ਮੈਨੂੰ ਦੱਸਣਗੇ ਕਿ ਮੈਂ ਗੁਨਾਹਗਾਰ ਸੀ ਕਿ ਮੈਂ ਇਮਾਨਦਾਰ ਸੀ।
ਜੀ,
ਅਤੇ ਇਹ ਬਹੁਤ ਵੱਡੀ ਗੱਲ ਹੈ ਜੀ। ਇਹ ਚੀਜ਼ ਅਕਸਰ ਅਸੀਂ ਟੀ ਵੀ 'ਤੇ ਤਾਂ ਹੁੰਦੀ ਹੋਈ ਦੇਖੀ ਹੋਣੀ ਹੈ, ਰਿਐਲਿਟੀ ਦੇ ਵਿੱਚ ਇਹ ਚੀਜ਼ ਪਹਿਲੀ ਵਾਰ ਦੇਖ ਰਹੇ ਹਾਂ।
ਜੀ
ਜਿਸ ਤਰੀਕੇ Arvind Kejriwal ਜੀ ਨੂੰ ਜੇਲ੍ਹ 'ਚ ਰੱਖਿਆ ਗਿਆ, ਉੱਥੋਂ ਅਸਤੀਫਾ ਮੰਗਿਆ ਗਿਆ, ਪਰ ਅਸਤੀਫਾ ਉਹਨਾਂ ਨੇ ਜੇਲ੍ਹ ਦੇ ਵਿੱਚ ਨਹੀਂ ਦਿੱਤਾ। ਅਤੇ ਆਮ ਆਦਮੀ ਪਾਰਟੀ ਨੂੰ ਤੋੜਨ ਦੀਆਂ ਵੀ ਲਗਾਤਾਰ ਵਿਰੋਧੀ ਧਿਰ ਨੇ, ਸੱਤਾਧਾਰੀ ਧਿਰ ਨੇ ਕੋਸ਼ਿਸ਼ਾਂ ਕੀਤੀਆਂ ਨੇ। ਭਾਜਪਾ ਸਰਕਾਰ ਨੇ ਆਪਣੀਆਂ ਏਜੰਸੀਆਂ, ਨਾ ਸਿਰਫ Arvind Kejriwal ਜੀ, ਨਾਲ ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਸਾਡੀ ਪੂਰੀ ਦੀ ਪੂਰੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ ਉਹ ਜੇਲ੍ਹ 'ਚ ਰੱਖੀ ਗਈ, ਪਰ ਆਮ ਆਦਮੀ ਪਾਰਟੀ ਨੂੰ ਜਿਹੜੇ ਤੋੜਨ ਦੀਆਂ ਇਹਨਾਂ ਦੀਆਂ ਕੋਸ਼ਿਸ਼ਾਂ ਸੀ ਉਹ ਨਾਕਾਮਯਾਬ ਰਹੀਆਂ। ਸਾਡਾ ਕੋਈ ਵਲੰਟੀਅਰ ਵੀ ਆਮ ਆਦਮੀ ਪਾਰਟੀ ਨਾਲੋਂ ਨਹੀਂ ਟੁੱਟਿਆ। ਅਤੇ ਅੱਜ ਉਹਨਾਂ ਨੇ ਬਾਹਰ ਆ ਕੇ ਕਿਹਾ ਕਿ ਮੈਂ ਅਗਨੀ ਪ੍ਰੀਖਿਆ ਦੇਣੀ ਹੈ, ਮੈਨੂੰ ਲੋਕ ਜੇ ਕਬੂਲ ਕਰਨਗੇ, ਲੋਕ ਮੈਨੂੰ ਵੋਟਾਂ ਪਾ ਕੇ ਜਿਤਾਉਣਗੇ, ਮੈਨੂੰ ਵਿਸ਼ਵਾਸ ਹੈ ਜਿਸ ਤਰੀਕੇ ਮੈਂ ਤੀਹ ਹਜ਼ਾਰ ਕਰੋੜ ਦਾ ਬਜਟ ਪਝੱਤਰ ਹਜ਼ਾਰ ਕਰੋੜ 'ਤੇ ਦਸ ਸਾਲਾਂ ਦੇ ਰਾਜ ਵਿੱਚ ਅਸੀਂ ਲੈ ਕੇ ਗਏ ਹਾਂ, ਜਿਸ ਤਰੀਕੇ ਅਸੀਂ ਐਜੂਕੇਸ਼ਨ ਸਿਸਟਮ ਨੂੰ ਸ਼ਾਨਦਾਰ ਕੀਤਾ, ਸਕੂਲ ਬਣਾਏ ਨੇ ਜਿਹੋ ਜਿਹੇ ਜਿਹੋ ਜਿਹੇ ਅਸੀਂ ਹਸਪਤਾਲ ਬਣਾਏ ਨੇ, ਮੁਹੱਲਾ ਕਲੀਨਿਕ ਬਣਾਏ ਨੇ, ਪਾਣੀ ਦੀ ਸਹੂਲਤ ਦਿੱਤੀ ਹੈ, ਬਿਜਲੀ ਫ੍ਰੀ ਕੀਤੀ ਹੈ, ਇੰਨੀਆਂ ਸਹੂਲਤਾਂ ਦੇ ਕੇ ਵੀ ਅਸੀਂ ਵਾਧੇ ਵਿੱਚ ਲੈ ਕੇ ਗਏ ਹਾਂ ਦਿੱਲੀ ਨੂੰ।
ਜੀ,
ਅਤੇ ਦਿੱਲੀ ਵਾਲਿਆਂ ਦੀਆਂ ਹੁਣੇ ਵੋਟਾਂ ਕਰਵਾ ਕੇ ਦੇਖੋ ਤੁਸੀਂ ਨਵੰਬਰ ਦੇ ਵਿੱਚ, ਅਤੇ ਵਿਰੋਧੀ ਧਿਰ ਸਾਹਮਣੇ ਇਹ ਚੀਜ਼ ਆ ਜਾਣੀ ਹੈ।
ਜੀ,
ਅਤੇ ਅਸੀਂ ਉਹਨਾਂ ਦੇ ਬਤੌਰ ਉਹਨਾਂ ਦੀ ਟੀਮ ਵਿੱਚ ਸਿਪਾਹੀ ਹੋਣ ਦੇ ਨਾਤੇ ਉਹਨਾਂ ਦੇ Arvind Kejriwal ਜੀ ਦੇ ਇਸ ਬਹਾਦਰੀ ਭਰੇ ਫੈਸਲੇ ਉੱਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਮਨੋਬਲ ਆ ਜਿਹੜੇ ਹੋਰ ਉੱਚੇ ਹੋ ਗਏ।
ਲੇਕਿਨ ਵਿਰੋਧੀ ਹਮਲਾਵਰ ਹੋਰ ਹੋ ਗਏ ਨੇ। ਉਹ ਕਹਿੰਦੇ Arvind Kejriwal ਨੂੰ ਆਖਿਰਕਾਰ ਕਰਪਸ਼ਨ ਦੇ ਚਾਰਜਿਸ ਕਰਕੇ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ। ਕਹਿੰਦੇ ਜਿਹੜੇ ਕੱਟੜ ਇਮਾਨਦਾਰ ਕਹਿੰਦੇ ਸੀ ਆਪਣੇ ਆਪ ਨੂੰ, ਉਹ ਅੱਜ ਕਰਪਸ਼ਨ ਦੇ ਘੇਰੇ ਦੇ ਵਿੱਚ ਆ ਗਏ ਨੇ।
ਦੇਖੋ, Arvind Kejriwal ਜੀ ਤੋਂ ਜੇਲ੍ਹ ਦੇ ਅੰਦਰ ਅਸਤੀਫਾ ਮੰਗਿਆ ਗਿਆ ਸੀ ਤੇ ਜੇਲ੍ਹ ਦੇ ਅੰਦਰ ਅਸਤੀਫਾ ਉਹਨਾਂ ਨੇ ਨਹੀਂ ਦਿੱਤਾ। ਹੋਰ ਬਹੁਤ ਸਾਰੇ ਮੁੱਖ ਮੰਤਰੀ ਜਿਹੜੇ ਉਹਨਾਂ ਨੇ ਜੇਲ੍ਹ ਦੇ ਵਿੱਚ ਕੀਤੇ ਹੋਏ ਕੇਸ ਬਣਾ ਕੇ ਜੇਲ੍ਹ ਦੇ ਅੰਦਰ ਸੁੱਟਦੇ ਆ, ਜਿਹੜੇ ਭਾਜਪਾ ਤੋਂ ਬਾਹਰ ਦੇ ਆ, ਅਸਤੀਫਾ ਉਹਨਾਂ ਨੇ ਲਿਆ ਹੈ। ਅੱਜ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਅਸਤੀਫਾ ਦਿੱਤਾ। ਉਹਨਾਂ ਨੇ ਕਿਹਾ, ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਦੁਬਾਰਾ ਉਦੋਂ ਬੈਠੂੰਗਾ ਜਦੋਂ ਲੋਕ ਮੈਨੂੰ ਦੁਬਾਰੇ ਵੋਟਾਂ ਪਾ ਕੇ ਦੱਸਣਗੇ ਕਿ ਮੈਂ ਠੀਕ ਸੀ, ਮੈਂ ਇਮਾਨਦਾਰ ਸੀ, ਮੈਂ ਲੋਕਾਂ ਦੀ ਭਲਾਈ 'ਚ ਕੰਮ ਕੀਤੇ ਨੇ। ਤੇ ਵਿਰੋਧੀ ਧਿਰ ਦਾ ਕੰਮ ਹੁੰਦਾ ਵਿਰੋਧ ਕਰਨਾ, ਵਿਰੋਧੀ ਧਿਰ ਦਾ ਕੰਮ ਹੁੰਦਾ ਚੰਗੀ ਚੀਜ਼ ਨੂੰ ਵੀ ਮਾੜਾ ਦਿਖਾਉਣਾ। ਵਿਰੋਧੀ ਧਿਰ ਆਪਣੀ ਭੂਮਿਕਾ ਨਿਭਾ ਰਿਹਾ, ਲੋਕ ਆਪਣੀ, ਦਿੱਲੀ ਦੇ ਲੋਕ ਜ਼ਰੂਰ ਆਪਣੀ ਭੂਮਿਕਾ ਨਿਭਾਉਣਗੇ ਤੇ ਇੱਕ ਪਾਸਾ ਕਰਕੇ ਦੇਸ਼ ਦੀ ਰਾਜਨੀਤੀ 'ਚ ਇੱਕ ਨਵਾਂ ਇਤਿਹਾਸ ਤਾਂ ਰਚਣਗੇ ਰਚਣਗੇ। ਤੇ ਇਹ ਗੱਲ ਪੱਕੀ ਹੈ ਕਿ Arvind Kejriwal ਜੀ ਦਾ ਨਾਮ ਹੈ ਜਿਹੜਾ ਉਹ ਦੇਸ਼ ਦੀ ਰਾਜਨੀਤੀ ਦੇ ਇਤਿਹਾਸ 'ਚ ਸੁਨਹਿਰੀ ਅੱਖਰਾਂ 'ਚ ਜ਼ਰੂਰ ਲਿਖਿਆ ਜਾਣਾ ਹੈ।
ਲੇਕਿਨ ਮੈਮ, ਇੱਕ ਪਰਸੈਪਸ਼ਨ ਇਹ ਵੀ ਤੇ ਹੈ ਕਿ ਸਲੂਟ ਜਿਹੜੇ ਨੇ ਉਹ ਕੁਰਸੀ ਨੂੰ ਵੱਜਦੇ ਨੇ, ਜੇ ਕੁਰਸੀ ਚਲੀ ਗਈ ਤੇ ਫਿਰ ਇਸ ਦਾ ਡਰਾਬੈਕ ਨਹੀਂ ਹੋਏਗਾ? ਹਰਿਆਣੇ ਦੀ ਚੋਣਾਂ ਹੈਗੀਆਂ ਨੇ, ਉਸ ਦੇ ਵਿੱਚ ਬੀਜੇਪੀ ਆਮ ਆਦਮੀ ਪਾਰਟੀ ਦੇ ਉੱਪਰ ਸਿੱਧਾ ਤੰਜ ਕਸੂਗੀ ਕਿ ਇਹਨਾਂ ਤੇ ਕਰਪਸ਼ਨ ਦੇ ਚਾਰਜਿਸ ਸੀ, ਇਸ ਕਰਕੇ ਇਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ।
ਦੇਖੋ, ਕੁਰਸੀ ਆਮ ਆਦਮੀ ਪਾਰਟੀ ਦੇ ਕੋਲ ਹੀ ਹੈ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਾਬਿਲ ਲੀਡਰਾਂ ਦੇ ਨਾਲ ਭਰੀ ਹੋਈ ਹੈ ਤੇ ਅਗਵਾਈ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੂੰ ਅਰਵਿੰਦ Arvind Kejriwal ਜੀ ਦੀ ਸੀ ਤੇ Arvind Kejriwal ਜੀ ਦੀ ਰਹੇਗੀ। ਉਹ ਆਪਣੀ ਵਿਧਾਨ ਸਭਾ ਮੈਂਬਰ ਜਿਹਨੂੰ ਚੁਣਨਗੇ, ਉਹ ਉਹ ਉਸ ਕੁਰਸੀ ਉੱਤੇ ਬੈਠਣਗੇ, ਪਰ ਹਮੇਸ਼ਾ ਹੀ ਜਿਹੜੀ ਆਮ ਆਦਮੀ ਪਾਰਟੀ ਨੂੰ ਚਲਾਉਣ ਵਾਲੇ ਕਰਤਾ ਧਰਤਾ ਉਹ ਸ਼੍ਰੀ Arvind Kejriwal ਜੀ ਨੇ। ਜਿਹੜੀ ਕੁਰਸੀ ਹੈ ਦਿੱਲੀ ਦੀ ਮੁੱਖ ਮੰਤਰੀ ਦੀ, ਉਹ ਕਿਸੇ ਦੂਸਰੀ ਪਾਰਟੀ ਕੋਲ ਨਹੀਂ ਗਈ, ਉਹ ਸਾਡੇ ਕੋਲ ਹੀ ਹੈ ਜੀ।
ਹੁਣ ਜਾਂ ਨਵੰਬਰ ਦੀ ਗੱਲ ਕਰੀਏ ਜਾਂ ਫਰਵਰੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਜਦੋਂ ਚੋਣਾਂ ਹੋਣੀਆਂ ਨੇ, ਮੰਨਦੇ ਹੋ ਆਮ ਆਦਮੀ ਪਾਰਟੀ ਦੀ ਦੁਬਾਰਾ ਤੋਂ ਸਰਕਾਰ ਬਣਦੀ ਨਜ਼ਰ ਆਏਗੀ ਉੱਥੇ?
ਇੱਦਾਂ ਦੀ ਸਰਕਾਰ ਬਣਨੀ ਹੈ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਇਤਿਹਾਸ ਦਰਜ ਹੋਣਾ ਚੌਥੀ ਵਾਰ। ਐਂਡ ਜਿਸ ਤਰੀਕੇ, ਜਿਸ ਆਤਮ ਵਿਸ਼ਵਾਸ ਦੇ ਨਾਲ ਉਹਨਾਂ ਨੇ ਆਪਣੀ ਲੋਕਾਂ ਨੂੰ ਕਿਹਾ ਕਿ ਮੈਨੂੰ ਅਗਨੀ ਪ੍ਰੀਖਿਆ ਤੋਂ ਮੈਂ ਲੰਘੂੰਗਾ ਅਤੇ ਮੈਂ ਅਸਤੀਫਾ ਦੇ ਰਿਹਾ, ਇਹ ਬਹੁਤ ਵੱਡੀ ਗੱਲ ਹੈ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਦਿੱਲੀ ਦੇ ਲੋਕ ਇਸ ਇਤਿਹਾਸ ਨੂੰ ਦੁਬਾਰਾ ਰਚਣਗੇ।
ਜੀ। ਚਲੋ, ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਦਿੱਲੀ ਦੇ ਲੋਕ ਜਿਹੜੇ ਨੇ ਕਿਆ Arvind Kejriwal ਦੇ ਇਸ ਫੈਸਲੇ ਤੇ ਮੋਹਰ ਲਾਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।